ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦੀ ਸੂਰਵੀਰਤਾ ਨੂੰ ਲੋਕੀ ਅੱਜ ਵੀ ਨਮਨ ਕਰਦੇ ਨੇ। ਬਾਬਾ ਜੀ ਉਦੋਂ ਸਤਾਰਾਂ ਕੁ ਸਾਲਾਂ ਦੇ ਹੀ ਸੀ ਜਦੋਂ ਉਹਨਾਂ ਦੀ ਜ਼ਿੰਦਗੀ 'ਚ ਬਦਲਾਅ ਆਇਆ। ਗੱਲ ਉਸ ਸਮੇਂ ਦੀ ਆ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਹੋਲੇ ਮਹੱਲੇ 'ਤੇ ਐਲਾਨ ਕੀਤਾ ਕਿ ਇਕੱਠ ਦੇ ਵਿੱਚ ਅੰਮ੍ਰਿਤ ਸੰਚਾਰ ਹੋਊਗਾ। ਬਹੁਤ ਦੂਰੋਂ ਦੂਰੋਂ ਸੰਗਤ ਆਈਆਂ। ਬਾਬਾ ਦੀਪ ਸਿੰਘ ਜੀ ਨੇ ਵੀ ਆਪਣਾ ਨਾਮ ਲਿਖਵਾਇਆ। ਗੁਰੂ ਗੋਬਿੰਦ ਸਿੰਘ ਜੀ ਦੇ ਹੱਥੀਂ ਬਾਬਾ ਦੀਪ ਸਿੰਘ ਜੀ ਨੇ ਅੰਮ੍ਰਿਤ ਛਕਿਆ ਸੀਗਾ। ਦੀਪੇ ਤੋਂ ਨਾਮ ਦੀਪ ਸਿੰਘ ਰੱਖਿਆ ਗਿਆ। ਪਹਿਲਾਂ ਦੀਪ ਸਿੰਘ, ਫਿਰ ਭਾਈ ਦੀਪ ਸਿੰਘ ਤੇ ਫਿਰ ਬਾਬਾ ਦੀਪ ਸਿੰਘ ਜੀ। ਇੰਨੇ ਵੱਡੇ ਗਿਆਨੀ ਸੀ ਬਾਬਾ ਦੀਪ ਸਿੰਘ ਜੀ ਕਿ ਉਹਨਾਂ ਨੂੰ ਪੜ੍ਹਾਈ ਦੇ ਨਾਲ ਨਾਲ ਸ਼ਾਸਤਰ ਵਿੱਦਿਆ ਦਾ ਵੀ ਪੂਰਾ ਗਿਆਨ ਸੀਗਾ, ਪਰ ਫਿਰ ਵੀ ਉਹਨਾਂ ਨੇ ਗੁਰੂ ਘਰ ਦੀ ਸੇਵਾ ਨਹੀਂ ਛੱਡੀ। ਇੱਕ ਵਾਰ ਬਾਬਾ ਦੀਪ ਸਿੰਘ ਜੀ ਲੰਗਰ ਹਾਲ 'ਚ ਜੂਠੇ ਭਾਂਡੇ ਧੋ ਰਹੇ ਸੀਗੇ ਤਾਂ ਇੱਕ ਸਰਬਲੋਹ ਦੇ ਬਾਟੇ ਨੂੰ ਬਾਰ-ਬਾਰ ਮਾਂਜੀ ਜਾ ਰਹੇ ਸੀ, ਬਾਰ-ਬਾਰ ਮਾਂਜੀ ਜਾ ਰਹੇ ਸੀਗੇ। ਉਹਨਾਂ ਨੂੰ ਨਹੀਂ ਪਤਾ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਦੇ ਪਿੱਛੇ ਖੜ੍ਹੇ ਨੇ। ਜਦੋਂ ਪੰਜ ਸੱਤ ਵਾਰ ਮਾਂਜਿਆ ਤਾਂ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਕਿ ਦੀਪ ਸਿੰਘ, ਬਾਟਾ ਮਾਂਜ ਹੋ ਗਿਆ? ਤਾਂ ਬਾਬਾ ਜੀ ਕਹਿੰਦੇ ਕਿ ਬਾਬਾ ਜੀ, ਬਾਟਾ ਤਾਂ ਪਹਿਲੀ ਵਾਰ ਹੀ ਮਾਂਜ ਹੋ ਗਿਆ ਸੀ। ਕਹਿੰਦੇ ਮੈਂ ਤਾਂ ਹੁਣ ਆਪਣਾ ਮਨ ਮਾਂਜ ਰਿਹਾ। ਤਾਂ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਕਹਿੰਦੇ ਤੈਨੂੰ ਕਿਵੇਂ ਪਤਾ ਲੱਗੂਗਾ ਕਿ ਤੇਰਾ ਮਨ ਮਾਂਜ ਹੋ ਗਿਆ? ਤਾਂ ਬਾਬਾ ਦੀਪ ਸਿੰਘ ਜੀ ਕਹਿੰਦੇ ਕਹਿੰਦੇ ਗੁਰੂ ਜੀ, ਮੈਂ ਜਿੰਨੀ ਵਾਰ ਵੀ ਕਹਿੰਦੇ ਬਾਟਾ ਧੋ ਰਿਹਾ ਤਾਂ ਮੈਨੂੰ ਆਪਣਾ ਆਪ ਹੀ ਨਜ਼ਰ ਆ ਰਿਹਾ। ਕਹਿੰਦੇ ਜਿਸ ਦਿਨ ਮੈਨੂੰ ਇਹ ਬਾਟੇ 'ਚੋਂ ਤੁਸੀਂ ਦਿਖਣ ਲੱਗ ਜਾਓਗੇ ਤਾਂ ਕਹਿੰਦੇ ਮੇਰੀ ਜੋ ਸੇਵਾ ਹੈ ਉਹ ਮੁਕੰਮਲ ਹੋ ਜੂਗੀ। ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਬਾਬਾ ਦੀਪ ਸਿੰਘ ਜੀ ਨੂੰ ਆਪਣੇ ਗਲ ਲਾਇਆ ਅਤੇ ਕਿਹਾ ਕਿ ਮੰਗ ਜੋ ਮੰਗਣਾ ਹੈ ਅੱਜ ਸਾਡੇ ਤੋਂ। ਤਾਂ ਬਾਬਾ ਦੀਪ ਸਿੰਘ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਕਿਹਾ ਕਿ ਮੇਰਾ ਜੋ ਅੰਤਿਮ ਸਮਾਂ ਹੋਵੇ ਉਹ ਧਰਮ ਯੁੱਧ ਦੇ ਵਿੱਚ ਹੋਵੇ। ਇਹ ਵਰ ਬਾਬਾ ਦੀਪ ਸਿੰਘ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਤੋਂ ਮੰਗ ਕੇ ਲਿਆ ਸੀ।